ਹਾਂਜੀ, ਇੱਕ ਹੋਰ ਡੇਅਰੀ ਫਾਰਮਰ ਨੇ ਜਿਹੜੇ ਸਾਡੇ ਨਾਲ ਜੁੜੇ ਨੇਗੇ, ਸਾਡੀ ਸਟਾਲ ਤੇ ਅੱਜ ਆਏ ਨੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਅੱਜ ਆਏ ਹੋਏ ਸੀ ਪਸ਼ੂ ਪਾਲਣ ਮੇਲੇ ਦੇ ਵਿੱਚ ਲੁਧਿਆਣੇ ਦੇ ਵਿੱਚ ਹੀ, ਤੇ ਸਾਡੇ ਨਾਲ ਨੇ ਸਰਦਾਰ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਡੇ BSK ਦੇ ਪ੍ਰੋਡਕਟਾਂ ਨੂੰ ਵਰਤਿਆ ਤੇ ਰਿਜ਼ਲਟ ਪ੍ਰਾਪਤ ਕਰਿਆ। ਆਪਾਂ ਗੱਲ ਕਰਦੇ ਹਾਂ ਜੀ ਉਹਨਾਂ ਨਾਲ ਤੇ ਜਾਣਦੇ ਹਾਂ ਉਹਨਾਂ ਦੇ ਕੀ ਵਿਚਾਰ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਜਾਣਨਾ ਚਾਹਾਂਗੇ ਆਪਣਾ ਕਿਹੜਾ ਪਿੰਡ ਆ ਜੀ?
ਆਪਣਾ ਪਿੰਡ ਘੋਲੀਆ ਖੁਰਦ ਹੈ ਜੀ, ਡਿਸਟ੍ਰਿਕਟ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਡਾਕਟਰ BSK ਦੇ ਪ੍ਰੋਡਕਟ ਵਰਤੇ ਨੇ, ਯੂਜ਼ ਕਰੇ ਨੇ, ਤੇ ਕਿਹੜੇ ਕਿਹੜੇ ਪ੍ਰੋਡਕਟ ਨੇ ਜਿਹੜੇ ਤੁਸੀਂ ਯੂਜ਼ ਕਰੇ ਨੇ ਤੇ ਕਿੱਦਾਂ ਦੇ ਰਿਜ਼ਲਟ ਮਿਲੇ ਨੇ?
ਹਾਂਜੀ। ਨਹੀਂ, ਆਪਾਂ ਸਿਰਫ ਇੱਕ ਨੰਬਰ ਹੀ ਯੂਜ਼ ਕੀਤਾ ਜੀ।
ਠੀਕ ਹੈ ਜੀ।
ਜਿਹੜਾ ਇਹਨਾਂ ਦਾ ਇੱਕ ਨੰਬਰ ਆਉਂਦਾ ਜੀ, ਥਣਾਂ ਦੇ ਵਿੱਚ ਛਿੱਦੀਆਂ ਤੋਂ ਤੇ ਸੋਜ ਤੋਂ ਆ।
ਹਾਂਜੀ ਹਾਂਜੀ।
ਤੇ ਇੱਕ ਆਪਾਂ ਸਿਰਫ ਦੋ ਵਾਰੀ ਵਰਤਿਆ ਜੀ ਇਹ।
ਠੀਕ ਹੈ ਜੀ।
ਪਹਿਲੇ ਦਿਨ ਜਦੋਂ ਛਿੱਦੀਆਂ ਆਈਆਂ ਤੇ ਉਹਨੂੰ 50 ml ਦੀ ਡੋਜ਼ ਦਿੱਤੀ ਹੈ ਜੀ। ਉਸ ਤੋਂ ਦੂਸਰੇ ਦਿਨ ਉਹਨੂੰ 20 ml ਦੀ ਦਿੱਤੀ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨੂੰ ਅੱਜ ਤੱਕ ਕਦੇ ਲੋੜ ਨਹੀਂ।
ਹਾਂਜੀ ਹਾਂ, ਕਿੰਨਾ ਟਾਈਮ ਹੋ ਗਿਆ ਮਤਲਬ ਇਹ?
ਇਹਨੂੰ ਵਰਤੇ ਨੂੰ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ, ਮਤਲਬ ਉਸ ਤੋਂ ਬਾਅਦ ਛਿੱਦੀ ਦੀ ਕੋਈ ਦਿੱਕਤ ਨਹੀਂ ਆਈ?
ਕਦੇ ਕੋਈ ਸਮੱਸਿਆ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਸਰ ਕੀ ਕਹਿਣਾ ਚਾਹੋਗੇ ਜਿਹੜੇ ਫਾਰਮਰ ਵੀਰ?
ਇਹ ਵਧੀਆ ਚੀਜ਼ ਹੈ ਜੀ, ਆਪਾਂ ਤਾਂ ਇਹੀ ਕਹਿੰਦੇ ਆ ਜੀ, ਨਾਲੇ ਤਾਂ ਸਸਤਾ ਹੈ ਜੀ, ਨਾਲੇ ਆਪਣੇ ਪਸ਼ੂ ਟੀਕਿਆਂ ਤੋਂ ਬਚੇ ਰਹਿੰਦੇ ਆ, ਕੋਈ ਦੁੱਧ ਦੇ ਵਿੱਚ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਸਭ ਤੋਂ ਬੈਸਟ ਹੈ।
ਠੀਕ ਹੈ ਜੀ, ਜਿਵੇਂ ਦੇਖੋ ਤੁਸੀਂ ਡੇਢ ਮਹੀਨੇ ਤੋਂ ਤੁਸੀਂ ਕਿਹਾ ਵੀ ਆਪਾਂ ਪਹਿਲਾਂ ਵਰਤੀ ਆ, ਉਹ ਪਹਿਲੀ ਵਾਰੀ ਵਰਤੀ ਆ ਡਾਕਟਰ ਦਵਾਈ।
ਹਾਂਜੀ, ਪਹਿਲੀ ਵਾਰ, ਪਹਿਲੀ ਵਾਰ।
ਉਸ ਤੋਂ ਪਹਿਲਾਂ ਜੇ ਮੰਨ ਲਓ ਕਦੇ ਮਸਟਾਈਟਸ ਆ ਜਾਂਦੀ ਸੀ ਤਾਂ ਮਤਲਬ ਕਿੰਨਾ ਕੁ ਖਰਚਾ ਹੋ ਜਾਂਦਾ ਸੀਗਾ ਫਿਰ?
ਪਹਿਲਾਂ ਜੀ 5-7 ਹਜ਼ਾਰ ਰੁਪਇਆ ਨਾਰਮਲੀ ਇੱਕ ਪਸ਼ੂ ਤੇ ਆ ਹੀ ਜਾਂਦਾ ਜੀ।
ਠੀਕ ਹੈ ਜੀ, 5-7 ਹਜ਼ਾਰ ਰੁਪਇਆ ਜਿਹੜਾ ਸੀ ਜਿਵੇਂ ਪਹਿਲਾਂ ਆ ਜਾਂਦਾ ਸੀ ਤੁਹਾਡਾ ਖਰਚਾ।
ਹਾਂਜੀ।
ਹੁਣ ਜਿਵੇਂ ਡਾਕਟਰ BSK ਤੁਸੀਂ ਇੱਕ ਨੰਬਰ ਦਵਾਈ ਜਿਹਦਾ MRP 499 ਰੁਪਇਆ, ਉਹ ਦਿੱਤੀ ਤੇ ਡੇਢ ਮਹੀਨਾ ਹੋ ਗਿਆ, ਮੁੜ ਕੇ ਲੋੜ ਨਹੀਂ ਪਈ।
ਹਾਂਜੀ, ਹਾਂਜੀ, ਹਾਂਜੀ। ਮੁੜ ਕੇ ਲੋੜ ਨਹੀਂ ਪਈ। ਹਜੇ ਵੀ ਇਹਦੇ ਵਿੱਚੋਂ 70 ml ਦਵਾਈ ਵਰਤੀ ਹੈ ਜੀ, ਤੇ ਬਾਕੀ ਆਪਣੇ ਕੋਲੇ ਪਈ ਹੈ।
ਹਜੇ ਤੱਕ ਪਈ ਆ ਦਵਾਈ, ਤੇ ਇਹਦਾ ਮਤਲਬ ਤਾਂ ਫਿਰ ਉਹ ਜਿਵੇਂ ਕਹਿੰਦੇ ਆ ਸੋਨੇ ਤੇ ਸੁਹਾਗਾ ਹੋ ਗਿਆ ਤੁਹਾਡਾ, ਮਤਲਬ ਫਾਇਦਾ ਹੀ ਬਹੁਤ ਹੋ ਗਿਆ ਜੀ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਤੇ ਦੇਖੋ ਜਿਵੇਂ ਆਪਣੀ ਮਸਟਾਈਟਸ ਵਾਸਤੇ ਇੱਕ ਨੰਬਰ ਦਵਾਈ ਆ, ਉਸੇ ਤਰ੍ਹਾਂ ਆਪਣੇ ਲਵੇ ਪਸ਼ੂਆਂ ਦੀਆਂ ਬਿਮਾਰੀਆਂ ਦੇ ਲਈ ਹਰੇਕ ਤਰ੍ਹਾਂ ਦੀ ਮੈਡੀਸਿਨ ਆਪਣੇ ਲਵੇ ਉਪਲਬਧ ਹੁੰਦੀ ਆ। ਜੇਕਰ ਤੁਹਾਡੇ ਵੀ ਕੋਈ ਪਸ਼ੂ ਨੂੰ ਜਾਂ ਕੋਈ ਦਿੱਕਤ ਆ ਰਹੀ ਆ, ਜਾਂ ਡੇਅਰੀ ਫਾਰਮਰ ਕਈ ਵਾਰ ਹੋ ਜਾਂਦਾ ਵੀ ਕਾਫੀ ਸਾਰੀਆਂ ਦਿੱਕਤਾਂ ਨੇ ਉਹਨਾਂ ਨੂੰ ਫਾਰਮ ਦੇ ਵਿੱਚ ਆਉਂਦੀਆਂ ਨੇ, ਤਾਂ ਉਹ ਡਾਕਟਰ BSK ਦੇ ਨਾਲ ਜੁੜ ਕੇ ਉਹਨਾਂ ਬਾਰੇ ਜਾਣਕਾਰੀ ਲੈ ਕੇ ਆਪਦੇ ਪਸ਼ੂਆਂ ਨੂੰ ਸਹੀ ਕਰ ਸਕਦਾ ਜੀ, ਤੇ ਬਿਨਾਂ ਕਿਸੇ ਫਾਲਤੂ ਦੇ ਖਰਚਿਆਂ ਤੋਂ ਤੁਸੀਂ ਆਪਣੇ ਖੁਦ ਦੇ ਡਾਕਟਰ ਆਪ ਬਣ ਸਕਦੇ ਹੋ ਜੀ ਡਾਕਟਰ BSK ਨਾਲ ਜੁੜ ਕੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।